ਰਾਜ ਸਭਾ ਦੇ ਸੰਸਦ ਮੈਂਬਰ ਸੰਜੀਵ ਅਰੋੜਾ ਨੇ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਵਿਖੇ ਪੱਚੀਵੇਂ ਕਾਰਗਿਲ ਵਿਜੇ ਦਿਵਸ ਨੂੰ ਮਨਾਉਣ ਦੇ ਲਈ ਡਾਇਰੈਕਟੋਰੇਟ ਰੱਖਿਆ ਸੇਵਾਵਾਂ ਭਲਾਈ ਪੰਜਾਬ ਦੇ ਵੱਲੋਂ ਕਰਵਾਏ ਗਏ ਸਮਾਗਮ ਦੀ ਪ੍ਰਧਾਨਗੀ ਕੀਤੀ। ਇਸ ਮੌਕੇ ਬੋਲਦੇ ਹੋਏ ਅਰੋੜਾ ਨੇ ਕਾਰਗਿਲ ਦੇ ਸ਼ਹੀਦਾਂ ਨੂੰ ਯਾਦ ਕੀਤਾ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਉਹਨਾਂ ਨੇ ਕਾਰਗਿਲ ਦੇ ਇੱਕ ਸ਼ਹੀਦ ਦੇ ਅੰਸ਼ਾਂ ਦਾ ਹਵਾਲਾ ਦਿੱਤਾ, ਜਿਸ ਨੇ ਯੁੱਧ ਲਈ ਰਵਾਨਾ ਹੋਣ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਇੱਕ ਚਿੱਠੀ ਲਿਖੀ ਸੀ। ਉਹਨਾਂ ਕਿਹਾ ਕਿ ਸ਼ਹੀਦ ਦੇ ਪੱਤਰ ਦਾ ਸਾਰ ਇਹ ਸੀ ਕਿ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਫੌਜੀ ਹਮੇਸ਼ਾ ਤਿਆਰ ਰਹਿੰਦਾ ਹੈ। ਉਹਨਾਂ ਕਿਹਾ ਕਿ ਜੇਕਰ ਸੈਨਿਕ ਬਹਾਦਰ ਹਨ ਤਾਂ ਉਹਨਾਂ ਦੇ ਪਰਿਵਾਰ ਵੀ ਬਹਾਦਰ ਨੇ। ਅਰੋੜਾ ਨੇ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਨੂੰ ਹੋਰ ਪ੍ਰਸਿੱਧ ਬਣਾਉਣ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਮਿਊਜ਼ੀਅਮ ਸਾਡੇ ਸ਼ਹੀਦਾਂ ਦੇ ਇਤਿਹਾਸ ਤੇ ਆਜ਼ਾਦੀ ਤੋਂ ਬਾਅਦ ਹੋਈਆਂ ਜੰਗਾਂ ਬਾਰੇ ਜਾਣਨ ਲਈ ਬਹੁਤ ਵਧੀਆ ਥਾਂ ਹੈ। ਉਹਨਾਂ ਕਿਹਾ ਕਿ ਉਹ ਇਸ ਮਿਊਜ਼ੀਅਮ ਨੂੰ ਹੋਰ ਵੀ ਬਿਹਤਰ ਬਣਾਉਣਾ ਚਾਹੁੰਦੇ ਨੇ। ਇਸ ਲਈ ਉਹਨਾਂ ਨੇ ਐਮਪੀਐਲਏਡੀ ਫੰਡ ਦੇ ਵਿੱਚੋਂ ਦਸ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਹੈ। ਅਰੋੜਾ ਨੇ ਕਿਹਾ ਕਿ ਉਹ ਸਾਰੇ ਸਥਾਨਕ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਚਿੱਠੀ ਲਿਖ ਕੇ ਸਕੂਲੀ ਬੱਚਿਆਂ ਨੂੰ ਮਿਊਜ਼ੀਅਮ ਦਾ ਦੌਰਾ ਕਰਵਾਉਣ ਲਈ ਕਹਿਣਗੇ, ਤਾਂ ਜੋ ਸਕੂਲੀ ਬੱਚਿਆਂ ਨੂੰ ਸਾਡੇ ਸ਼ਹੀਦਾਂ ਤੇ ਦੇਸ਼ ਦੇ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ। ਉਹਨਾਂ ਆਸ ਪ੍ਰਗਟਾਈ ਕਿ ਮਿਊਜ਼ੀਅਮ ਦਾ ਦੌਰਾ ਸਕੂਲੀ ਬੱਚਿਆਂ ਦੇ ਲਈ ਬਹੁਤ ਹੀ ਲਾਹੇਵੰਦ ਹੋਵੇਗਾ। ਰੱਖਿਆ ਸੇਵਾਵਾਂ ਭਲਾਈ ਅਫਸਰ ਲੁਧਿਆਣਾ ਕਰਨਲ ਐਸ ਐਸ ਸੈਣੀ ਨੇ ਪ੍ਰੋਗਰਾਮ ਦੀ ਪ੍ਰਧਾਨਗੀ ਕਰਨ ਵਾਲੇ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਸੰਬੋਧਨ ਕਰਨ ਵਾਲਿਆਂ ਵਿੱਚ ਹਰਪ੍ਰੀਤ ਸੰਧੂ ਵੀ ਸ਼ਾਮਲ ਸਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਏਡੀਸੀ ਮੇਜਰ ਅਮਿਤ ਸਰੀਨ ਅਤੇ ਕਰਨਲ ਐਚ ਐਸ ਕਾਹਲੋਂ ਸੇਵਾ ਮੁਕਤ ਹਾਜ਼ਰ ਸਨ।
ਅਸੀਂ ਦੇਣਾ ਨਹੀਂ ਦੇ ਸਕਦੇ ਫੌਜੀਆਂ ਦਾ, ਆਪਣੇ ਅਹ, ਅਹ, ਫੌਜੀ ਭਰਾਵਾਂ ਦਾ, ਜਿਹੜੇ ਭਰਾ ਤੇ ਭੈਣਾਂ ਦਾ ਵੀ। ਹੁਣ ਤਾਂ ਦੇਖੋ, ਅਹ, ਅਹ, ਆਪਣੀਆਂ ਭੈਣਾਂ ਵੀ ਬਹੁਤ ਫੌਜ ਵਿੱਚ ਆ ਗਈਆਂ ਔਰ ਬੜੇ ਵੱਡੇ ਨੰਬਰ 'ਚ ਆ ਗਈਆਂ। ਅੱਜ ਹੀ ਮੈਂ ਪੜ੍ਹ ਰਿਹਾ ਸੀ ਕਿ ਕਾਰਗਿਲ 'ਚ ਵੀ ਪਹਿਲੀ woman has been posted. Today I was reading in the paper. ਤੇ ਔਰ ਮੈਂ ਅਹ, ਸ਼ੁਕਰਗੁਜ਼ਾਰ ਹਾਂ ਕਰਨਲ ਸਾਹਿਬ ਦਾ ਔਰ ਸਾਰੇ ਆਰਗੇਨਾਈਜ਼ਰ ਦਾ ਅੱਜ ਦੇ ਇਵੈਂਟ ਦਾ ਕਿ ਮੈਨੂੰ ਇੱਥੇ ਬੁਲਾਇਆ, ਔਰ ਮੈਨੂੰ ਇੰਨਾ ਚੰਗਾ ਲੱਗ ਰਿਹਾ ਹੈ ਕਿ ਕਾਰਗਿਲ ਦੇ ਸ਼ਹੀਦਾਂ ਦੇ ਪਰਿਵਾਰ ਨਾਲ ਇਕੱਠੇ ਹੋ ਕੇ, ਮਿਲ ਕੇ, ਉਹਨਾਂ ਨੂੰ ਸਨਮਾਨ ਕਰਕੇ। ਔਰ ਅਹ, ਮੈਂ ਤਾਂ ਇਹ ਸਮਝਦਾ, ਜਿਹੜਾ ਅਸੀਂ ਸਨਮਾਨ ਕਰਦੇ ਵੀ ਹਾਂ, ਜਿਹੜਾ ਕੀਤਾ ਵੀ ਆ, ਉਹ ਬੜਾ ਥੋੜਾ ਉਹਨਾਂ ਲਈ, ਜਿੰਨਾ ਕੀਤਾ ਜਾਵੇ ਓਨਾ ਘੱਟ ਹੈ। ਤੇ ਇਹ ਜਿਹੜਾ ਮਿਊਜ਼ੀਅਮ ਹੈ ਇੱਥੇ, ਜਿਹੜਾ ਵਾਰ ਮਿਊਜ਼ੀਅਮ ਹੈ, ਇਹ ਐਡੀ ਸੋਹਣੀ ਜਗ੍ਹਾ ਬਣਿਆ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਹੈ। ਇਹਨੂੰ ਹੋਰ ਪਪੂਲਰਾਈਜ਼ ਕਰਨਾ ਚਾਹੀਦਾ ਹੈ, ਇਹਦਾ ਬੜ੍ਹਾ ਚੜ੍ਹਾ ਕੇ ਇਹਨੂੰ ਇਹਦੀ ਮਤਲਬ ਕਿ ਇਹਦਾ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ। ਮੈਨੂੰ ਨਹੀਂ ਲੱਗਦਾ ਲੁਧਿਆਣੇ 'ਚ ਜ਼ਿਆਦਾ ਲੋਕਾਂ ਨੂੰ ਪਤਾ ਲੱਗਿਆ। ਮੈਂ ਕਰਨਲ ਸਾਹਿਬ ਨੂੰ, ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਕਿ ਮੇਨ ਰੋਡ ਹੈ ਇੱਥੇ, ਹਾਈਵੇ ਹੈ, ਇਹਦੇ ਤੇ ਕੋਈ ਬੋਰਡ ਬੂਰਡ ਲਗਾਉਣ ਤਾਂ ਕਿ ਲੋਕੀ ਆ ਸਕਣ, ਕੋਈ ਕੰਟੀਨ ਵਗੈਰਾ ਖੋਲ੍ਹਣ ਤਾਂ ਕਿ ਲੋਕੀ ਜਦੋਂ ਆ ਕੇ ਇੱਥੇ ਬੈਠਣਗੇ, ਖਾਣ ਪੀਣਗੇ ਤੇ ਨਾਲ ਦੇਖਣਗੇ ਵੀ। ਔਰ ਮੈਂ ਹੈਰਾਨ ਹੋ ਗਿਆ, ਅਹ, ਆਜ਼ਾਦੀ ਤੋਂ ਪਹਿਲਾਂ ਦੇ ਇੱਥੇ ਇਨਫੋਰਮੇਸ਼ਨ ਹੈਗੀ ਸਾਰੀ, ਆਜ਼ਾਦੀ ਤੋਂ ਬਾਅਦ ਦੀ ਇਨਫੋਰਮੇਸ਼ਨ ਹੈਗੀ। ਇਹ ਇੰਡੋ ਚਾਈਨਾ ਵਾਰ ਦੀ ਹੈਗੀ ਹੈ, ਇੰਡੋ ਪਾਕਿਸਤਾਨ ਜਿੰਨੀਆਂ ਆਪਣੀਆਂ ਜੰਗਾਂ ਹੋਈਆਂ ਸਾਰੀਆਂ ਹੈਗੀਆਂ। ਇੱਕ ਇੱਕ ਆਪਣੇ ਪੰਜਾਬੀ ਫੌਜੀ ਦੇ ਨਾਮ ਹੈ, ਮਾਨਕ ਸ਼ਾਹ ਜੀ ਹੈਗੇ, ਅਰਜਨ ਸਿੰਘ ਜੀ ਹੈਗੇ। ਮੈਂ ਸੋਚਿਆ ਹੀ ਨਹੀਂ ਸੀ। ਇੱਕ ਉਹ ਕਹਿੰਦੇ ਜਿਹੜਾ ਆਪਣੀ ਪਿਕਚਰ ਬੜੀ ਮਸ਼ਹੂਰ ਹੋਈ ਬਾਰਡਰ, ਉਹ ਕੌਣ ਸੀ? ਹਾਂਜੀ ਉਹਨਾਂ ਦੀ, ਹਾਂਜੀ, ਉਹਨਾਂ ਦਾ ਜਿਹੜਾ ਰੋਲ ਕੀਤਾ ਕੀ ਨਾਮ ਸਨੀ ਦਿਓਲ ਨੇ, ਉਹ ਵੀ ਇੱਥੇ ਹੈਗੇ, ਉਹਨਾਂ ਦਾ ਵੀ ਸਾਰੀ ਹਿਸਟਰੀ ਇੱਥੇ ਹੈ। ਤੇ ਮੇਨ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਜੇ ਸਕੂਲ ਦੇ ਪ੍ਰਿੰਸੀਪਲ, ਕਾਲਜ ਸਾਰੇ ਸੁਣਦੇ ਪਏ ਆ ਜਿਹੜੇ, ਉਹ ਆਪਣੇ ਬੱਚਿਆਂ ਦੇ ਟੂਰ ਇੱਥੇ ਕਰਨ। ਔਰ ਮੈਂ ਇੱਥੇ ਦਿੱਤਿਆ ਹੈਗਾ ਮੇਰਾ ਪੀਐਸ, ਮੈਂ ਡੀਓ ਲੈਟਰ ਲਿਖੂੰਗਾ ਸਾਰੇ ਲੁਧਿਆਣੇ ਦੇ ਪ੍ਰਿੰਸੀਪਲ ਨੂੰ ਟੋਟਲ ਕਿ ਆਪਣੇ ਬੱਚਿਆਂ ਦਾ ਟੂਰ ਇੱਥੇ ਬਣਾਓ ਔਰ ਇੱਥੇ ਇਹਨਾਂ ਨੂੰ ਦਿਖਾਓ ਤਾਂ ਕਿ ਹਿਸਟਰੀ ਪਤਾ ਚੱਲੇ ਔਰ ਬੱਚਿਆਂ ਵਿੱਚ ਇਹ ਹੋਵੇ ਕਿ ਅਸੀਂ ਅੱਗੇ ਜਾ ਕੇ ਫੌਜੀ ਬਣਨਾ ਔਰ ਕਿੰਨਾ ਇੱਜ਼ਤ ਮਾਨ ਫੌਜੀਆਂ ਨੂੰ ਮਿਲਦਾ ਹੈ, ਉਹਨਾਂ ਨੂੰ ਪਤਾ ਲੱਗੇਗਾ।
ਸਰ, ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਬਹੁਤ ਔਖੀ ਇੱਕ ਵੱਡੀ ਲੜਾਈ ਸੀ, ਜਿਹੜਾ ਇੱਕ ਹੱਦ ਤੇ ਉਚਾਈ ਦੇ ਵਿੱਚ। ਸਰ, ਇਹ ਕਿੰਨੀ ਉਚਾਈ ਦੇ ਵਿੱਚ ਇਤਿਹਾਸ ਬਣਾਇਆ?
ਇਹ ਤਾਂ ਜੀ ਜਿੱਤ ਇਸ ਤੋਂ ਵੀ ਵੱਡੀ ਹੋ ਜਾਣੀ ਸੀ, ਇਹ ਬਾਹਰਲੇ ਮੁਲਕ ਵਿੱਚ ਪੈ ਗਏ। ਸਾਡਾ ਤਾਂ ਬਾਅਦ ਵਿੱਚ ਇਹਨਾਂ ਨੇ ਹੁਸ਼ਿਆਰੀ ਨਾਲ ਇੱਥੇ ਪਹੁੰਚ ਗਏ ਸੀ, ਜੇ ਮੈਂ ਗਲਤ ਨਹੀਂ ਕਹਾਂਗਾ, ਸਾਨੂੰ ਪਤਾ ਨਹੀਂ ਲੱਗਿਆ ਕਿਉਂਕਿ ਐਡੀ ਉਚਾਈ ਤੇ ਸੀਗੇ। ਪਰ ਜਿੱਦਾਂ ਅਸੀਂ ਉਹਨਾਂ ਤੇ ਕਬਜ਼ਾ ਕਰ ਲਿਆ ਸੀ, ਜਿੰਨਾ ਉਹਨਾਂ ਨੂੰ ਅਸੀਂ ਬੈਕਫੁੱਟ ਤੇ ਪਾਤਾ ਸੀਗਾ, ਜੇ ਬਾਹਰਲੇ ਮੁਲਕ ਵਿੱਚ ਨਾ ਪੈਂਦੇ, ਫੈਸਲਾ ਨਾ ਹੁੰਦਾ, ਉਦੋਂ ਪ੍ਰਧਾਨ ਮੰਤਰੀ ਵਾਜਪਾਈ ਜੀ ਸੀ, ਉਹ ਵੀ ਬੜੇ ਸਟੇਟਸਮੈਨ ਸੀਗੇ, ਉਹਨਾਂ ਨੇ ਤਰੀਕੇ ਨਾਲ ਚਲੋ ਸੋਚਿਆ, ਉਹਨਾਂ ਨੇ ਕਿਹਾ ਨਹੀਂ ਵਧਾਉਣਾ, ਨਹੀਂ ਤਾਂ ਕਿਤੇ ਪਾਕਿਸਤਾਨ ਦੇ ਹਿੱਸੇ ਸਾਡੇ ਕੋਲ ਹੁਣ ਤੱਕ ਹੋਣੇ ਸੀਗੇ ਜੇ ਕਿਤੇ ਨਾ ਜੰਗ ਰੁਕਦੀ।
ਸਰ, ਇੱਕ ਅਸੀਂ
ਸ਼ਹੀਦਾਂ ਦਾ ਕੀ ਨਹੀਂ ਦਿੱਤਾ ਜਾਂਦਾ ਜੀ?
ਸਰ, ਆਰਮੀ।
ਨਹੀਂ, ਕੋਈ ਐਸੀ ਗੱਲ ਨਹੀਂ ਜੀ। ਸੈਂਟਰਲ ਗਵਰਨਮੈਂਟ ਦੀ ਸਕੀਮ ਹੈ, ਅਹ ਆਪਣੇ ਆਰਮੀ ਦੀਆਂ ਸਕੀਮਾਂ, ਸਟੇਟ ਸਟੇਟਾਂ ਵੀ ਬਹੁਤ ਕੁਝ ਕਰਦੀਆਂ। ਹੁਣ ਤਾਂ ਦੇਖੋ ਪੰਜਾਬ ਸਟੇਟ ਇੱਕ ਕਰੋੜ ਰੁਪਇਆ ਦੇਣ ਲੱਗ ਪਈ ਕੋਈ ਵੀ ਪੰਜਾਬੀ ਸ਼ਹੀਦ ਹੋਵੇ। ਮੈਂ ਧੰਨਵਾਦ ਕਰਦਾ ਆਪਣੇ ਆਨਰੇਬਲ ਚੀਫ ਮਿਨਿਸਟਰ ਭਗਵੰਤ ਮਾਨ ਜੀ ਦਾ, ਜਿਹੜਾ ਉਹਨਾਂ ਨੇ ਉਪਰਾਲਾ ਕਰਕੇ ਅਨਾਉਂਸ ਕੀਤਾ। ਹੁਣ ਦੇਖ ਦੇਖੋ ਦੇਖੀ ਹੁਣ ਕਈ ਸਟੇਟਾਂ ਨੇ ਕਰੋੜ ਰੁਪਇਆ ਕਰਤਾ ਦਿੰਦੇ ਹੈਗੇ। ਐਸੀ ਗੱਲ ਨਹੀਂ, ਸਾਰਾ ਕੁਝ ਹੋ ਰਿਹਾ। ਆ ਪਿੱਛੇ ਵੀ ਜਿਨ੍ਹਾਂ ਨੂੰ ਆ ਅਹ ਪਵਨ ਅਹ, ਨਹੀਂ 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 ਹਮੇ ਇੱਕ ਲੇਡੀ ਨੂੰ ਮਿਲਿਆ ਸੀ, ਉਹਨਾਂ ਨੂੰ ਕਰੋੜ ਰੁਪਇਆ ਉਹਨਾਂ ਨੂੰ ਪਹਿਲਾਂ ਮੇਰੇ ਖਿਆਲ ਉਹ ਦਿੱਤਾ ਸੀਗਾ, ਅਸ਼ੋਕ ਚੱਕਰ ਮਿਲਿਆ ਸੀ, ਅਸ਼ੋਕ ਚੱਕਰ ਦਿੱਤਾ, ਫਿਰ ਉਹਨਾਂ ਨੂੰ ਵੀ ਕਰੋੜ ਰੁਪਇਆ। ਸੈਂਟਰਲ ਗਵਰਨਮੈਂਟ ਵੱਲੋਂ ਅਲੱਗ ਅਨਾਉਂਸਮੈਂਟਾਂ ਹੋ ਰਹੀਆਂ, ਸਾਰਾ ਕੁਝ ਹੁੰਦਾ ਹੈ। ਬਾਕੀ ਜੇ ਕੋਈ ਪਾਰਟਿਕੂਲਰ ਬੰਦਾ ਜਿਹੜਾ ਜਿਹੜਾ ਰਹਿ ਗਿਆ ਜਾਂ ਨਹੀਂ ਦਿੱਤਾ ਗਿਆ, ਉਹ ਸਾਡੇ ਤੁਸੀਂ ਅਹ, ਲਿਆਓ ਅਹ, ਧਿਆਨ ਵਿੱਚ ਤੇ ਅਸੀਂ ਬੈਸਟ ਤੋਂ ਬੈਸਟ ਕਰਾਂਗੇ।